ਤਿੰਨ ਸਾਲ ਪਹਿਲਾਂ ਸੁਨਹਿਰੇ ਭਵਿੱਖ ਦੀ ਆਸ ਦੇ ਵਿੱਚ ਅਮਰੀਕਾ ਪੜ੍ਹਾਈ ਕਰਨ ਦੇ ਲਈ ਗਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਸ਼ਿਵਦਾਸਪੁਰ ਦਾ ਚੌਵੀ ਸਾਲਾ ਨੌਜਵਾਨ ਕਰਨਵੀਰ ਸਿੰਘ ਵੜੈਚ, ਜਿਸ ਦੀ ਅਮਰੀਕਾ ਦੇ ਵਿੱਚ ਇੱਕ ਸੜਕੀ ਹਾਦਸੇ ਦੇ ਵਿੱਚ ਜਾਨ ਚਲੀ ਗਈ ਤੇ ਉਧਰ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਲੜਕਾ ਕਰਨਵੀਰ ਸਿੰਘ ਸਟੱਡੀ ਬੇਸ ਤੇ ਅਮਰੀਕਾ ਗਿਆ ਸੀ, ਪੜ੍ਹਾਈ ਪੂਰੀ ਕਰਕੇ ਟਰਾਲਾ ਚਲਾਉਣ ਦਾ ਉੱਥੇ ਕੰਮ ਕਰਨ ਲੱਗ ਪੈਂਦਾ ਹੈ। ਅਚਾਨਕ ਰਾਤ ਦੇ ਸਮੇਂ ਟਰਾਲਾ ਸੜਕ ਦੀ ਰੇਲਿੰਗ ਦੇ ਨਾਲ ਟਕਰਾਉਣ ਕਾਰਨ ਪਲਟਿਆ, ਜਿਸ ਦੇ ਨਾਲ ਟਰਾਲੇ ਦੇ ਵਿੱਚ ਅੱਗ ਲੱਗੀ ਹੈ ਤੇ ਕਰਨਵੀਰ ਵੀ ਟਰਾਲੇ ਦੇ ਵਿੱਚੋਂ ਬਾਹਰ ਨਹੀਂ ਆ ਸਕਿਆ, ਉਸ ਦੀ ਉੱਥੇ ਹੀ ਜਾਨ ਚਲੀ। ਤਾਂ ਪਰਿਵਾਰਕ ਮੈਂਬਰ ਦੱਸਦੇ ਨੇ, ਤਿੰਨ ਸਾਲ ਪਹਿਲਾਂ ਅਮਰੀਕਾ ਗਿਆ ਸੀ, ਕੈਲੀਫੋਰਨੀਆ ਸੂਬੇ ਦੇ ਵਿੱਚ ਟਰੱਕ ਡਰਾਈਵਰ ਦਾ ਕੰਮ ਕਰਦਾ ਸੀ ਤੇ ਉੱਥੇ ਹੀ ਬੀਤੀ ਰਾਤ ਤੇ ਜਿਹੜਾ ਦਰਦਨਾਕ ਹਾਦਸਾ ਵਾਪਰਿਆ, ਜਿਸ ਦਰਮਿਆਨ ਕਿ ਡਿਵਾਈਡਰ ਦੇ ਨਾਲ ਟਕਰਾ ਕੇ ਉਸ ਦਾ ਟਰਾਲਾ ਪਲਟਿਆ ਤੇ ਅੱਗ ਦੀਆਂ ਲਪਟਾਂ ਵਿਚਾਲੇ ਕਰਨਵੀਰ ਦੀ ਵੀ ਉੱਥੇ ਹੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰ ਇਸ ਵੇਲੇ ਸਦਮੇ ਦੇ ਵਿੱਚ ਨੇ, ਤਾਂ ਇਸ ਵੇਲੇ ਪਰਿਵਾਰਕ ਮੈਂਬਰ ਜਿਹੜੇ ਕਾਫੀ ਗਮਗੀਨ ਮਾਹੌਲ ਦੇ ਵਿੱਚ ਨੇ। ਮ੍ਰਿਤਕ ਦੀ ਦਾਦੀ ਦਾ ਕਹਿਣਾ ਹੈ ਕਿ ਕਰਨਵੀਰ ਬਹੁਤ ਹੀ ਮਿਲਣਸਾਰ ਲੜਕਾ ਸੀ, ਘਰੇ ਫੋਨ ਕਰਕੇ ਪਰਿਵਾਰਕ ਮੈਂਬਰਾਂ ਦਾ ਹਾਲ ਚਾਲ ਪੁੱਛਦਾ ਰਹਿੰਦਾ ਸੀ, ਪਰ ਸ਼ਾਇਦ ਹੁਣ ਉਸ ਦਾ ਫੋਨ ਕਦੇ ਵੀ ਮਾਪਿਆਂ ਨੂੰ ਨਹੀਂ ਆਉਣਾ। ਇਹ ਸੋਚ-ਸੋਚ ਕੇ ਟੱਬਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ।
ਇਹ ਸਾਡੇ ਭਰਾ ਸਾਹਿਬ ਨੇ, ਕਰਨਵੀਰ ਸਿੰਘ ਸੀਗੇ, ਇਹਨਾਂ ਦਾ ਬੇਟਾ ਕਰਨਵੀਰ ਸਿੰਘ ਬੜੈਚ, ਜੋ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਅਮਰੀਕਾ ਸਟੱਡੀ ਬੇਸ 'ਤੇ ਗਿਆ ਸੀ। ਉਸ ਤੋਂ ਬਾਅਦ ਉੱਥੇ ਵਰਕ ਪਰਮਿਟ ਲੈ ਕੇ ਉਸਨੇ ਜੋਬ ਕਰਦਾ ਰਿਹਾ। ਉਸ ਤੋਂ ਬਾਅਦ ਉਹਨੇ ਡਰਾ- ਡਰਾਈਵਿੰਗ ਲਾਇਸੈਂਸ ਬਣਾ ਕੇ ਪਿਛਲੇ ਡੇਢ ਸਾਲ ਤੋਂ ਟਰੱਕ 'ਤੇ ਜੋਬ ਕਰ ਰਿਹਾ ਸੀ। ਅਠਾਰਾਂ ਤਰੀਕ ਦੀ ਸ਼ਾਮ ਨੂੰ ਹਾਦਸਾ ਵਾਪਰਿਆ। ਸਾਨੂੰ ਵੀਹ ਤਰੀਕ ਨੂੰ ਫੋਨ ਆਇਆ ਨੌ ਵਜੇ ਵੀ ਕਰਨਵੀਰ ਸਿੰਘ ਡੈਚ ਦਾ ਐਕਸੀਡੈਂਟ ਹੋ ਗਿਆ ਟਰਾਲੇ ਦਾ, ਤੇ ਇਹ ਵੀ ਦੁਖਦਾਈ ਸਮਾਚਾਰ ਮਿਲਿਆ ਵੀ ਉਹ ਟਰੱਕ ਦੇ ਵਿੱਚੋਂ ਨਿਕਲ ਨਹੀਂ ਸਕੇ ਤੇ ਅੱਗ, ਮਤਲਬ ਡੀਜ਼ਲ ਟੈਂਕ ਫਟ ਕੇ ਅੱਗ ਦੀਆਂ ਲਪਟਾਂ ਦੇ ਵਿੱਚ ਹੀ ਘਿਰ ਗਿਆ ਤੇ ਵਿੱਚੇ ਭਸਮ ਹੋ ਗਿਆ।
ਤੁਹਾਡੇ ਨਾਲ ਕਦ- ਕਿੰਨੇ ਕੁ ਦਿਨ ਪਹਿਲਾਂ ਗੱਲ ਹੋਈ ਸੀ ਉਹਦੀ?
ਸਾਡੇ ਨਾਲ ਪਹਿਲ ਹਾਂ, ਤਕਰੀਬਨ ਹਰ ਰੋਜ਼ ਇਹ ਗੱਲ ਹੁੰਦੀ ਸੀ। ਇੱਕ ਅੱਧਾ ਦਿਨ ਮਤਲਬ ਵਿੱਚ ਨੂੰ ਗਾਇਬ ਪਾ ਲੈਂਦਾ ਸੀ ਕਈ ਵਾਰੀ। ਚੌਦਾਂ ਤਰੀਕ ਨੂੰ ਉਹਦਾ ਜਨਮ ਦਿਨ ਸੀਗਾ, ਜਨਮ ਦਿਨ ਮਨਾਇਆ ਉਸਨੇ, ਨਵੀਂ ਗੱਡੀ ਲਈ ਜਨਮ ਦਿਨ ਵਾਲੇ ਦਿਨ।
ਉਸ ਤੋਂ ਬਾਅਦ ਉਹ ਗੇੜਾ ਲਾ ਕੇ ਮਤਲਬ ਉੱਥੇ ਜਿੱਥੇ ਰਹਿੰਦਾ ਸੀ, ਉਹ ਉਹਨਾਂ ਦੀਆਂ ਭੂਆ ਜੀ ਦੀਆਂ ਪੋਤੀਆਂ ਸੀਗੀਆਂ, ਉਹ ਕਹਿੰਦੇ ਵੀ ਅਸੀਂ ਜਨਮ ਦਿਨ ਮਨਾਉਣਾ ਹੈ, ਵੀ ਜਲਦੀ ਆ ਜਾ ਗੇੜਾ ਲਾ ਕੇ। ਉਹ ਕਹਿੰਦਾ ਮੈਂ ਆ ਰਿਹਾ ਜਲਦੀ, ਵੀ ਮੈਂ ਆ ਕੇ ਗੱਡੀ 'ਚ ਘੁਮਾਊਂਗਾ ਤੁਹਾਨੂੰ, ਨਵੀਂ ਗੱਡੀ ਲਈ ਹੈ। ਬਸ ਇਸ ਚੱਕਰ 'ਚ ਥੋੜ੍ਹੀ ਕਾਹਲੀ ਕ- ਸੀ ਉਹਨੂੰ ਘਰ ਆਉਣ ਦੀ, ਉਹਨੂੰ ਆਏਂ ਸੀ ਮੈਂ ਕਦ ਪਹੁੰਚ ਜਾਵਾਂ, ਪਰ ਪਤਾ ਨਹੀਂ ਸੀ ਵੀ ਪਰਮਾਤਮਾ ਨੇ ਕਦੇ ਵੀ ਨਹੀਂ ਪਹੁੰਚਣ ਦੇ।
ਕਿੰਨੀ ਉਮਰ ਸੀਗੀ ਉਹਨਾਂ ਦੀ?
ਉਹਦੀ ਉਮਰ ਚੌਵੀ ਸਾਲ ਸੀ ਜੀ।
ਸੁਭਾਅ ਬਹੁਤ ਚੰਗਾ ਸੀ।
ਹਾਂਜੀ।
ਸਾਰਿਆਂ ਨਾਲ ਰਲ ਕੇ ਰਹਿੰਦਾ, ਸਾਰੇ ਪਿੰਡ ਵਿੱਚ ਇੰਨਾ ਪਿਆਰ।
ਹੂੰ।
ਬਹੁਤ ਚੰਗਾ ਬੱਚਾ ਤਾ।
ਹਾਂਜੀ।
ਕੁਛ ਖਾਂਦਾ ਪੀਂਦਾ ਨਹੀਂ ਤਾਂ ਅੰਮ੍ਰਿਤ ਛਕਿਆ ਵਾ ਤਾ।
ਹਾਂਜੀ।
ਹਮ, ਬਹੁਤ ਲਾਇਕ ਤਾ।
ਕਿ ਕਿ ਕਦੋਂ ਕੁ ਲਾਸਟ ਵਾਰੀ ਗੱਲ ਹੋਈ ਤੁਹਾਡੀ?
ਰੋਜ਼ ਹੁੰਦੀ ਰਹਿੰਦੀ, ਉੱਦਣ ਨਹੀਂ ਹੋਈ।
ਹਾਂਜੀ।
ਹਾਂਜੀ, ਰੋਜ਼ ਹੁੰਦੀ, ਫੋਨ ਕਰ ਲੈਣਾ।
ਹਾਂਜੀ।
ਇੱਧਰ ਤੇ ਲਾ ਲੈਣਾ ਦੂਏ ਬੜੇ ਮੁੰਡੇ ਨੇ, ਨਾਲ ਗੱਲਾਂ ਕਰੀ ਜਾਣੀਆਂ।
ਹੂੰ।
ਉਹਨੇ ਆਪਣਾ ਚਾਰ ਪਈ ਜਾਣਾ। ਮੈਨੂੰ ਕਹੀ ਜਾਣਾ, ਬੀਬੀ ਤੈਨੂੰ ਅਮਰੀਕਾ ਲੈ ਕੇ ਆਉਂਗਾ ਮੈਂ ਮੈਂ ਤੈਨੂੰ ਅਮਰੀਕਾ ਲੈ ਕੇ ਆਉਂਗਾ।
ਹੂੰ।
ਮੈਂ ਕਿਹਾ ਪੁੱਤ ਕੋਈ ਨਹੀਂ, ਚੱਲ ਤੂੰ ਹੀ ਆ ਕੇ ਮਿਲ ਜੀ।
ਹੂੰ।
ਮੈਂ ਤਾਂ ਕਹਿੰਦਾ ਹੁਣ ਆਉਂਗਾ ਦੋ ਸਾਲ ਬਾਅਦ, ਤਿੰਨ ਹੋ ਗਏ, ਪੰਜ ਸਾਲ ਬਾਅਦ ਆਉਂਗਾ।
ਅੱਛਾ ਅੱਛਾ।
ਜੇ ਮੈਂ ਆ ਗਿਆ ਬੀਬੀ ਫਿਰ ਮੈਂ ਤੇ ਜਾ ਨਹੀਂ ਹੋਣਾ, ਔਖਾ ਹੋ ਜਾਣਾ।
ਹੂੰ।
ਮੈਂ ਕਿਹਾ ਚੱਲ ਕੋਈ ਨਾ ਪੁੱਤ, ਫੋਨ ਕਰ ਲਿਆ ਕਰ।
ਹੂੰ।
ਹਾਂ, ਬਹੁਤ ਅੱਛਾ ਬੱਚਾ ਤਾ। ਸਾਰਿਆਂ ਨਾਲ ਰਲ ਕੇ ਰਹਿਣਾ, ਸਾਰੇ ਪਿੰਡ 'ਚ ਕੋਈ ਉਹ ਨਹੀਂ। ਇੱਕ ਪਰਮਾਤਮਾ ਨੂੰ।
ਤੁਹਾਡਾ ਕੀ ਲੱਗਦਾ ਸੀਗਾ ਜੀ?
ਪੋਤਰਾ ਮੇਰਾ, ਪੋਤਾ।